ਦੇਖੋ, ਅਸੀਂ ਇਹ ਜਿਹੜਾ ਕੰਮ ਹੋਇਆ, ਬਹੁਤ ਹੀ ਮਾੜਾ ਕੰਮ ਹੋਇਆ। ਅੱਜ ਸਵੇਰੇ ਪ੍ਰਧਾਨ ਐਸਜੀਪੀਸੀ ਵੀ, ਮੈਂ ਵੀ ਉਹਨਾਂ ਦੇ ਨਾਲ, ਸਾਡੇ ਮੈਂਬਰ ਹਰਿਆਣੇ ਦੇ ਚੁਣੇ ਹੋਏ ਐਸਜੀਪੀਸੀ ਦੇ ਔਰ ਹੋਰ ਸੀਨੀਅਰ ਲੀਡਰ, ਅਸੀਂ ਸਵੇਰੇ ਗਵਰਨਰ ਸਾਹਿਬ ਨੂੰ ਮਿਲੇ ਸੀਗੇ ਔਰ ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਸੀ ਕਿ ਕਨਸਟੀਟਿਊਸ਼ਨ ਦੇ ਸੈਕਸ਼ਨ ਦੋ ਸੌ ਚੁਰੰਜਾ ਦੇ ਅੰਦਰ ਔਰ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਹੈ, ਉਹਦੇ ਧਾਰਾ ਬਹੱਤਰ ਦੇ ਮੁਤਾਬਕ, ਜਿਹੜੀ ਸਬ ਕਲਾਜ਼ ਦੋ ਤੇ ਤਿੰਨ ਨੂੰ ਡੀਲ ਕਰਦੀ ਹੈ, ਉਹਦੇ ਮੁਤਾਬਕ ਬਿਲਕੁਲ ਹੀ ਇਹ ਜਿਹੜਾ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਬਿੱਲ ਕਰਾਇਆ, ਅਨਕਨਸਟੀਟਿਊਸ਼ਨਲ। ਅਸੀਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਕਨਸਟੀਟਿਊਸ਼ਨਲ ਕ੍ਰਾਈਸਿਸ ਨਹੀਂ ਖੜੀ ਹੋਣੀ ਚਾਹੀਦੀ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਹੁਣ ਡਟ ਕੇ ਪਹਿਰਾ ਦੇ ਕੇ ਇਸ ਸੰਵਿਧਾਨਿਕ ਸੰਕਟ ਨੂੰ ਰੋਕੋ। ਲੇਕਿਨ ਸਾਨੂੰ ਅਫਸੋਸ ਹੋਇਆ ਇਸ ਗੱਲ ਦਾ ਸੁਣ ਕੇ ਕਿ ਇਹ ਜਿਹੜਾ ਉਹਨਾਂ ਨੇ ਅਸੈਂਟ ਦਿੱਤੀ ਹੈ, ਜੋ ਹਰਿਆਣਾ ਅਸੈਂਬਲੀ ਦੇ ਵਿੱਚ ਅੱਜ ਉਹਨਾਂ ਨੇ ਅਨਾਉਂਸ ਕੀਤਾ। ਤੇ ਕੱਲ ਨੂੰ ਸਾਡੀ ਪਾਰਟੀ ਦੀ ਕੋਰ ਕਮੇਟੀ ਦੀ ਪੰਜ ਵਜੇ ਮੀਟਿੰਗ ਹੈ, ਉਹਦੇ ਵਿੱਚ ਅਸੀਂ ਸਾਰੇ ਮਸਲੇ ਨੂੰ, ਕਿਉਂਕਿ ਇਹ ਕੋਈ ਛੋਟਾ ਜਿਹਾ ਮਸਲਾ ਨਹੀਂ, ਬਹੁਤ ਵੱਡਾ ਮਸਲਾ, ਇਹ ਧਰਮ ਦੇ ਖੇਤਰ ਦੇ ਵਿੱਚ ਬਹੁਤ ਵੱਡੀ ਦਖਲਅੰਦਾਜ਼ੀ ਹੈ।